ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਤੁਹਾਨੂੰ ਇੱਕ ਐਸੀ ਅਲੱਗ ਤੁਹਾਡੇ ਲਈ ਖਬਰ ਲੈ ਕੇ ਆਏ ਹਾਂ। ਇੱਕ ਰਿਟਾਇਰਮੈਂਟ ਪਾਰਟੀ ਹੈ ਜਿਹੜੀ, ਉਹ ਵੀ ਇੱਕ ਕਿਸੇ ਵਿਆਹ ਤੋਂ ਘੱਟ ਨਹੀਂ ਹੁੰਦੀ। ਉਹਦੇ ਵਿੱਚ ਵੀ ਖਾਣਾ ਪੀਣਾ ਜਿਵੇਂ ਕਿ ਵਿਆਹ ਦੇ ਵਿੱਚ ਸਾਰਾ ਹੁੰਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਸ ਰਿਟਾਇਰਮੈਂਟ ਪਾਰਟੀ ਦੇ ਵਿੱਚ ਵੀ ਸਾਰੇ ਰਿਸ਼ਤੇਦਾਰ ਪਹੁੰਚਦੇ ਆ, ਯਾਰ ਮਿੱਤਰ ਪਹੁੰਚਦੇ ਆ। ਰਿਟਾਇਰਮੈਂਟ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਇੱਕ ਵਿਆਹ ਦੇ ਵਿੱਚ ਦੁਲਹਾ ਦੁਲਹਨ ਨੂੰ ਸ਼ਗਨ ਪਾਇਆ ਜਾਂਦਾ ਹੈ, ਉਸੇ ਤਰ੍ਹਾਂ ਰਿਟਾਇਰਮੈਂਟ ਪਾਰਟੀ ਦੇ ਵਿੱਚ ਵੀ ਰਿਸ਼ਤੇਦਾਰਾਂ ਵੱਲੋਂ, ਸਾਕ ਸੰਬੰਧੀਆਂ ਵੱਲੋਂ, ਯਾਰਾਂ ਮਿੱਤਰਾਂ ਵੱਲੋਂ ਗਿਫਟ ਦਿੱਤੇ ਜਾਂਦੇ ਆ, ਸ਼ਗਨ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਨੇ ਜੀ ਪਿੰਡ ਕੁਰਾਲੀ ਤੋਂ ਇਕਬਾਲ ਖਾਨ ਜੀ, ਜਿਨ੍ਹਾਂ ਦੀ ਕਿ ਕੱਲ੍ਹ ਰਿਟਾਇਰਮੈਂਟ ਪਾਰਟੀ ਇਹਨਾਂ ਦੇ ਜੂ ਵਿਖੇ ਹੋਈ ਹੈ ਅਤੇ ਅੱਜ ਜਿਹੜੀ ਰਿਟਾਇਰਮੈਂਟ ਪਾਰਟੀ ਹੈ ਇਹਨਾਂ ਦੇ ਪਰਿਵਾਰ ਵੱਲੋਂ, ਇਹਨਾਂ ਵੱਲੋਂ ਜਿਹੜੀ ਕਿ ਕੀਤੀ ਗਈ ਹੈ। ਸਾਰੇ ਸਕੇ ਸੰਬੰਧੀ, ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ, ਪਹੁੰਚੇ ਨੇ। ਜਿਵੇਂ ਕਿ ਹਰ ਤਰ੍ਹਾਂ ਦਾ ਖਾਣਾ ਦਾਣਾ ਜੋ ਵੀ ਹੈ ਚੱਲ ਰਿਹਾ, ਪਕੌੜਿਆਂ ਤੋਂ ਲੈ ਕੇ ਜਿਵੇਂ ਕਿ ਖਾਣਾ ਦਾਣਾ ਪ੍ਰੋਪਰ ਚੱਲ ਰਿਹਾ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਰਿਸ਼ਤੇਦਾਰ ਆਨੰਦ ਮਾਣ ਰਹੇ ਨੇ, ਕਲਾਕਾਰ ਵੀ ਲੱਗੇ ਨੇ, ਘਰ ਜੋੜੀ ਵੱਲੋਂ ਵੀ ਇੱਕ ਮਨੋਰੰਜਨ ਕੀਤਾ ਜਾ ਰਿਹਾ ਹੈ ਪੂਰੇ ਰਿਸ਼ਤੇਦਾਰਾਂ ਦਾ ਅਤੇ ਸਾਰਿਆਂ ਦਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਕਬਾਲ ਖਾਨ ਜਿਹੜੇ ਕਿ ਪਿੰਡ ਕੁਰਾਲੀ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦਾ ਕਿ ਉਹਦੇ ਤੇ ਇਹਨਾਂ ਦੇ ਜੂ ਦੇ ਵਿੱਚੋਂ ਜਿਹੜੇ ਕਿ ਬੰਦੇ ਆਏ ਨੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਜਿਹੜਾ ਜੂ ਦੇ ਵਿੱਚ ਇੱਕ ਜਿਹੜਾ ਇਹਨਾਂ ਦਾ ਇਹ ਸਮਾਂ ਰਿਹਾ ਡਿਊਟੀ ਦੌਰਾਨ, ਬੜੇ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਇੱਕ ਡਿਊਟੀ ਨਿਭਾਈ ਹੈ, ਜਿਹੜੇ ਕਿ ਡਿਊਟੀ ਦੇ ਉੱਪਰ ਇਹ ਆਪਣਾ ਪ੍ਰੋਪਰ ਕੰਮ ਕਰਦੇ ਸੀ, ਤਰੀਕੇ ਦੇ ਨਾਲ ਕੰਮ ਕਰਦੇ ਸੀ ਅਤੇ ਕਦੇ ਡਿਊਟੀ ਤੋਂ ਖੁੰਝੇ ਨਹੀਂ ਹੈਗੇ। ਲਗਾਤਾਰ ਡਿਊਟੀ ਦੇ ਵਿੱਚ ਜਿਵੇਂ ਕਿ ਇੱਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਬਾਵਜੂਦ ਇਹਨਾਂ ਨੂੰ ਜਿਹੜੀ ਰਿਟਾਇਰਮੈਂਟ ਮਿਲੀ ਹੈ, ਰਿਟਾਇਰਮੈਂਟ ਤੋਂ ਬਾਅਦ ਇਹਨਾਂ ਵੱਲੋਂ ਅੱਜ ਇਹ ਪਾਰਟੀ ਰੱਖੀ ਗਈ ਹੈ। ਪਾਰਟੀ ਦੇ ਵਿੱਚ ਤੁਹਾਡੇ ਨਾਲ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਯਾਰਾਂ ਮਿੱਤਰਾਂ ਵੱਲੋਂ ਫੁੱਲ ਪੈਸਿਆਂ ਦੇ ਹਾਰ ਵੀ ਪਾਏ ਜਾ ਰਹੇ ਨੇ ਇਹਨਾਂ ਦੇ ਦੋਸਤਾਂ ਵੱਲੋਂ ਅਤੇ ਕੁਛ ਰਿਸ਼ਤੇਦਾਰਾਂ ਵੱਲੋਂ ਵੀ ਪੈਸਿਆਂ ਦੇ ਹਾਰ ਪਾਏ ਜਾ ਰਹੇ ਨੇ, ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਸ਼ਗਨ ਦਿੱਤਾ ਜਾ ਰਿਹਾ। ਕੁਰਸੀ ਦੇ ਉੱਪਰ ਬੈਠੇ ਨੇ ਇਕਬਾਲ ਖਾਨ ਜੀ ਅਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਨਾਲ ਬੈਠੀ ਹੈ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਵਿਆਹ ਵਰਗਾ ਮਾਹੌਲ, ਜਿਵੇਂ ਇੱਕ ਵਿਆਹ ਦੇ ਵਿੱਚ ਜਿਵੇਂ ਕਿ ਪੂਰੇ ਰਿਸ਼ਤੇਦਾਰ ਆ ਜਿਹੜੇ ਬੈਠੇ ਆ ਦੇਖ ਰਹੇ ਨੇ, ਸਾਹਮਣੇ ਕੁਰਸੀਆਂ 'ਤੇ ਬਿਰਾਜਮਾਨ ਨੇ ਰਿਸ਼ਤੇਦਾਰ, ਸਾਕ ਸੰਬੰਧੀ, ਯਾਰ ਮਿੱਤਰ, ਜਿਹੜੇ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਕਿ ਪੈਗ ਸ਼ੈਗ ਵੀ ਚੱਲ ਰਿਹਾ। ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਕਿ ਪੈਗ ਵੀ ਚੱਲ ਰਿਹਾ। ਜਿਹੜੇ ਪੈਗ ਦੇ ਸ਼ੌਕੀਨ ਨੇ ਉਹਨਾਂ ਲਈ ਪੈਗ ਵੀ ਇਹਨਾਂ ਵੱਲੋਂ ਬਣਾਇਆ ਗਿਆ ਅਤੇ ਖਾਣਾ ਦਾਣਾ ਜਿਹੜਾ ਕਿ ਬਣਾਇਆ ਗਿਆ ਬੜਾ ਹੀ ਵਧੀਆ ਸੁਚੱਜੇ ਢੰਗ ਨਾਲ, ਜਿਵੇਂ ਕਿ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਇਹਨਾਂ ਵੱਲੋਂ ਕੀਤਾ ਜਾ ਰਿਹਾ। ਸਟੇਜ ਦੇ ਉੱਪਰ ਜਿਹੜੀ ਦੋ ਗਾਣਾ ਜੋੜੀ ਹੈ ਉਹ ਵੀ ਇੱਕ ਮਨੋਰੰਜਨ ਕਰ ਰਹੀ ਹੈ ਰਿਸ਼ਤੇਦਾਰਾਂ ਦਾ, ਯਾਰ ਮਿੱਤਰਾਂ ਦਾ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਇਹਨਾਂ ਦੀ ਰਿਟਾਇਰਮੈਂਟ ਜਿਹੜੀ ਕਿ ਕੱਲ੍ਹ 30 ਅਪ੍ਰੈਲ 2024 ਨੂੰ ਹੋਈ ਸੀ ਅਤੇ ਅੱਜ 1 ਮਈ 1 ਮਈ ਦੇ ਮੌਕੇ ਤੇ ਇਹਨਾਂ ਨੇ ਅੱਜ ਰਿਸੈਪਸ਼ਨ ਪਾਰਟੀ ਰੱਖੀ ਸੀ ਜਿਹੜੀ ਆਪਣੀ ਰਿਟਾਇਰਮੈਂਟ ਦੀ, ਉਸ ਦੇ ਵਿੱਚ ਆਨੰਦ ਲੈ ਰਹੇ ਨੇ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ, ਯਾਰ ਮਿੱਤਰ ਇਹਨਾਂ ਦੇ ਤੇ ਜਿੰਨੇ ਵੀ ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਜਿਵੇਂ ਕਿ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਕਿ ਉਹ ਇਹਨਾਂ ਵੱਲੋਂ ਜੋ ਪਾਰਟੀ ਰੱਖੀ ਉਸ ਦਾ ਪੂਰਾ ਪੂਰਾ ਆਨੰਦ ਲੈ ਰਹੇ ਆ।